ਗੱਲ ਇਹ ਹੈ, ਜਦੋਂ ਤੁਹਾਡੇ ਤੇ ਚੰਗਾ ਟਾਈਮ ਹੋਵੇ, ਸਾਰੇ ਰਿਸ਼ਤੇਦਾਰ ਨੇੜੇ ਆ ਜਾਂਦੇ ਆ, ਸਾਰੇ ਯਾਰ ਨੇੜੇ ਆ ਜਾਂਦੇ ਆ, ਪਤਾ ਹੁੰਦਾ ਵੀ ਅੱਜ ਬੰਦਾ ਠੀਕ ਹੈ। ਜਦੋਂ ਮਾੜਾ ਵਕਤ ਹੋਵੇ ਉਦੋਂ ਲੋਕ ਫੋਨ ਚੱਕਣੋਂ ਹਟ ਜਾਂਦੇ ਆ, ਐਵੇਂ ਡਰੀ ਜਾਣਗੇ, ਲਓ ਆਪਣੇ ਤੇ ਨਾ ਕੋਈ ਪੰਗਾ ਪੈ ਜੇ, ਲੋੜ ਹੀ ਨਹੀਂ ਉਹਨੂੰ ਕਦੋਂ ਮੈਂ ਤਾਂ ਘਰੇ ਨਹੀਂ। ਸੋ ਉਹੋ ਜਿਹੇ ਗਦਾਰ ਬੰਦੇ ਦੀ ਗੱਲ ਕਰਨ ਲੱਗਿਆ ਜਿਹੜੇ ਖਾਣ ਗਿੱਜੇ ਹੁਣ ਫਰੀਦ ਆ, ਮਤਲਬੀ ਲੋਕਾਂ ਦੀ ਗੱਲ ਕਰਨ ਲੱਗਿਆ, ਦੋਗਲਿਆਂ ਦੀ। ਹੋ ਵਕਤ ਪਏ ਤੋਂ ਪਰਖੀ ਜਾਂਦੀ ਯਾਰੀ ਯਾਰਾਂ ਦੀ,
ਜਾਂਦੀ ਯਾਰੀ ਯਾਰਾਂ ਦੀ, ਜਾਂਦੀ ਯਾਰੀ ਯਾਰਾਂ ਦੀ। ਓ
ਹਾਂ ਹਾਂ ਹੋ ਵਕਤ ਪਏ ਤੋਂ ਪਰਖੀ ਜਾਂਦੀ ਯਾਰੀ ਯਾਰਾਂ ਦੀ,
ਜਾਂਦੀ ਯਾਰੀ ਯਾਰਾਂ ਦੀ, ਜਾਂਦੀ ਯਾਰੀ ਯਾਰਾਂ ਦੀ।
ਹੋ ਪੁੱਤ ਬਰਾਬਰ ਦਾ ਜੇ ਅੱਗਿਓਂ ਲਲਕਾਰਦਾ,
ਅੱਗਿਓਂ ਲਲਕਾਰਦਾ, ਅੱਗਿਓਂ ਲਲਕਾਰਦਾ।
ਹੋਏ ਅੱਖਾਂ ਮੂਹਰੇ ਉਦੋਂ ਖੜੀ ਮੌਤ ਨੂੰ ਵੇਖ ਕੇ ਮੈਂ ਸਦਕੇ, ਹੱਕ ਬਚਾ ਕੇ ਹਰ ਕੋਈ ਖਿਸਕਣ ਲਈ ਵਿਚਾਰਦਾ,
ਖਿਸਕਣ ਲਈ ਵਿਚਾਰਦਾ, ਖਿਸਕਣ ਲਈ ਵਿਚਾਰਦਾ।
ਹੋ ਟਾਵਾਂ ਟਾਵਾਂ ਹੀ ਕੋਈ ਉਦੋਂ ਪੁੱਤ ਮੈਂ ਸ਼ੀਣੀ ਦਾ, ਉਦੋਂ ਪੁੱਤ
ਉਦੋਂ ਪੁੱਤ ਮਾਸ਼ੀਣੀ ਦਾ, ਉਦੋਂ ਪੁੱਤ ਮਾਸ਼ੀਣੀ ਦਾ।
ਹੋ ਕਰਕੇ ਮਾਣ ਦਿਖਾਉਂਦਾ ਆਪਣੇ ਭਗਵਤ ਯਾਰ ਦਾ,
ਆਪਣੇ ਭਗਵਤ ਯਾਰ ਦਾ, ਆਪਣੇ ਭਗਵਤ ਯਾਰ ਦਾ।
ਜੰਮ ਪਿਆਲੇ ਦਾ ਕੋਈ ਅੱਖ ਵਿੱਚ ਪਾਇਆ ਰੜ ਕੇ ਨਾ ਮੈਂ ਸਦਕੇ, ਪੀ ਕੇ ਨਿੱਤ ਮੁਫਤ ਦੀ ਫੜਾਂ ਫੋਕੀਆਂ ਮਾਰਦਾ।
ਫੜਾਂ ਫੋਕੀਆਂ ਮਾਰਦਾ, ਫੜਾਂ ਫੋਕੀਆਂ ਮਾਰਦਾ।
ਜੇ ਕਿਸੇ ਬੰਦੇ ਦੀ ਥਾਣੇਦਾਰ ਨਾਲ ਬਣਦੀ ਹੋਵੇ, ਮਾੜਾ ਮੋਟਾ ਜਾਣਦਾ ਹੋਵੇ ਉਹਨੂੰ, ਉਹ ਪਿੰਡ 'ਚ ਐਡਾ ਰੋਹਬ ਪਾ ਲੈਂਦਾ ਵੀ ਮੇਰੀ ਤਾਂ ਡੀਸੀ ਸਾਹਿਬ ਨਾਲ ਸਿੱਧੀ ਬਣਦੀ ਆ। ਜਾਣਦਾ ਜੂਣਦਾ ਨੂੰ ਕੋਈ ਵੀ ਨਹੀਂ ਹੁੰਦਾ। ਜਿਹੜੇ ਬੰਦੇ ਕੋਲ ਪਾਵਰ ਹੋਊਗੀ ਉਹ ਲੋਕਾਂ 'ਚ ਸ਼ੋਅ ਆਫ ਨਹੀਂ ਕਰਦਾ।
ਜੇ ਕਿਸੇ ਬੰਦੇ ਦੀ ਮੁੱਖ ਮੰਤਰੀ ਸਾਹਿਬ ਨਾਲ ਬਣਦੀ ਹੈ ਨਾ, ਜਿਹੜਾ ਸਿਆਣਾ ਹੋਊਗਾ, ਰੱਜਿਆ ਪੁੱਜਿਆ, ਉਹ ਫੁਕਰੀ ਨਹੀਂ ਮਾਰੂਗਾ, ਉਹ ਕੰਮ ਕਰਾ ਕੇ ਦੱਸੂਗਾ ਵੀ ਮੈਂ ਕੰਮ ਕਰਾ ਲਿਆ। ਜਿਹੜਾ ਹੋਊਗਾ ਮਲੰਗ ਫੁਕਰਾ, ਉਹ ਸਾਰੇ ਪਾਸੇ ਰੌਲਾ ਪਾ ਦਿੰਦਾ, ਕਹਿੰਦਾ ਡੀਸੀ ਦੇ ਨਾਲ ਆੜੀ ਮੇਰੇ ਮਾਸੜ ਦੀ,
ਆੜੀ ਮੇਰੇ ਮਾਸੜ ਦੀ, ਆੜੀ ਮੇਰੇ ਮਾਸੜ ਦੀ,
ਕਹਿੰਦਾ ਡੀਸੀ ਦੇ ਨਾਲ ਆੜੀ ਮੇਰੇ ਮਾਸੜ ਦੀ,
ਆੜੀ ਮੇਰੇ ਮਾਸੜ ਦੀ, ਆੜੀ ਮੇਰੇ ਮਾਸੜ ਦੀ,
ਵੀ ਆੜੀ ਮਾਸੜ ਦੀ ਕੰਜਰ ਰਿਆ ਤੂੰ ਐਵੇਂ ਆਫਰਿਆ ਫਿਰਦਾ। ਉਹ ਜਿਹੇ ਤਾਂ ਬੁੱਗੀ ਪੂਰੇ ਚੌਂਕ 'ਚ ਚਲਾਨ ਕੱਟ ਦਿੰਦੇ ਆ। ਮਾੜੀ ਜਿਹੀ ਗੱਲ ਜੀ ਤਾਂ ਕਰੋ, ਗੱਲ ਨਹੀਂ ਕਰਨੀ ਓਏ, ਪੇਪਰ ਲਿਆ ਕਿੱਥੇ ਗੱਡੀ ਦੇ। ਇਹੋ ਜਿਹੇ ਬੰਦਾ ਨਾ ਕਈ ਵਾਰੀ ਐ ਹਜ਼ਾਰ ਪਾਣੀ ਚੈੱਕ ਹੋ ਜਾਂਦਾ। ਕਹਿੰਦਾ ਡੀਸੀ ਦੇ ਨਾਲ ਆੜੀ ਮੇਰੇ ਮਾਸੜ ਦੀ,
ਆੜੀ ਮੇਰੇ ਮਾਸੜ ਦੀ, ਆੜੀ ਮੇਰੇ ਮਾਸੜ ਦੀ।
ਹੋ ਵੱਡਿਆਂ ਵੱਡਿਆਂ ਦਾ ਉਹ ਰਹਿੰਦਾ ਕੰਮ ਸਵਾਰਦਾ,
ਰਹਿੰਦਾ ਕੰਮ ਸਵਾਰਦਾ, ਰਹਿੰਦਾ ਕੰਮ ਸਵਾਰਦਾ।
ਉਹ ਜਾਂਦਾ ਰਹਿੰਦਾ ਵੱਡੇ ਵੱਡੇ ਕਬਜ਼ਿਆਂ ਤੇ, ਮੈਂ ਸਦਕੇ ਨਾਲ ਖਾਣਾ ਪੀਣਾ ਹੋਵੇ ਥਾਣੇਦਾਰ ਦਾ,
ਹੋਵੇ ਥਾਣੇਦਾਰ ਦਾ, ਹੋਵੇ ਥਾਣੇਦਾਰ ਦਾ।
ਸਕਿਆਂ ਭਾਈਆਂ ਦੇ ਮੁੱਲ ਅੱਠ ਜਲਾਲਾਂ ਵਾਲੇ, ਅੱਠ ਜਲਾਲਾਂ
ਅੱਠ ਜਲਾਲਾਂ ਵਾਲਿਆ, ਅੱਠ ਜਲਾਲਾਂ ਵਾਲਿਆ,
ਨਾਲ ਦੇ ਨਾਲ ਦੇ ਜੰਮੇ ਭੈਣ ਭਰਾ ਕਦੇ ਨਹੀਂ ਮਿਲਣੇ। ਚਾਰਾਂ ਮਰਲਿਆਂ ਦਾ ਘਰ ਹੁੰਦਾ, ਐਵੇਂ ਹੀ ਲੜ ਪੈਂਦੇ ਦੋ ਦੋ ਕਮਰਿਆਂ ਪਿੱਛੇ ਬਿਨਾਂ ਗੱਲ ਤੋਂ। ਕਈ ਵਾਰੀ ਮਾਂ ਪਿਓ ਵੀ ਗਲਤ ਹੋ ਸਕਦੇ, ਜ਼ਰੂਰੀ ਨਹੀਂ, ਪਰ ਸਿਆਣਾ ਉਹ ਜਿਹੜਾ ਉਹਦੇ ਪਰਿਵਾਰ ਨੂੰ ਇੱਕ ਮੁੱਠੀ 'ਚ ਰੱਖੇ ਵੀ ਆਪਾਂ ਇਕੱਠੇ ਰਹਿਣਾ। ਕਈ ਸਿਆਣੇ ਵੀ ਕਮਲਾ ਕੰਮ ਕਰ ਜਾਂਦੇ, ਨਾਲ ਦੇ ਜੰਮੇ ਭੈਣ ਭਰਾ ਨਹੀਂ ਮਿਲਣੇ। ਇਹ ਮਾਲਕ ਦੀ ਉਹ ਦਾਤ ਆ, ਦੁਨੀਆ ਤਰਸਦੀ ਹੈ। ਮਿਹਰਬਾਨੀ ਜਨਾਬ, ਮਿਹਰਬਾਨੀ। ਤੁਹਾਡੇ ਚਰਨਾਂ ਦੇ ਵਿੱਚ ਸਜਦਾ ਸਲਾਮ। ਹਮੇਸ਼ਾ ਤੁਸੀਂ ਤੰਦਰੁਸਤ ਰਹੋ, ਐਦਾਂ ਉਹ ਖੁਦਾ ਦਾ ਨਾਮ ਲੈਂਦੇ ਰਹੋ। ਜਿਹੜਾ ਫਕੀਰ ਹੁੰਦਾ ਉਹ ਇੱਕ ਰਸਤਾ ਰੱਬ ਨੂੰ ਪਾਉਣ ਦਾ, ਕਿਉਂਕਿ ਇਹਨਾਂ ਕੋਲੇ ਢੰਗ ਹੁੰਦਾ ਰੱਬ ਨੂੰ ਕਿਵੇਂ ਮਨਾਈਦਾ। ਅਸੀਂ ਲੋਕ ਨਿੱਜੀ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਰਹਿੰਦੇ ਹਾਂ। ਸਕਿਆਂ ਭਾਈਆਂ ਦੇ ਮੁੱਲ ਅੱਠ ਜਲਾਲਾਂ ਵਾਲਿਆ,
ਅੱਠ ਜਲਾਲਾਂ ਵਾਲਿਆ, ਅੱਠ ਜਲਾਲਾਂ ਵਾਲਿਆ।
ਸਕਿਆਂ ਭਾਈਆਂ ਤੋਂ ਬਿਨ ਕੋਈ ਨਹੀਂ ਸੰਭਾਲਦਾ,
ਕੋਈ ਨਹੀਂ ਸੰਭਾਲਦਾ, ਕੋਈ ਨਹੀਂ ਸਵਾਰਦਾ।
ਇੱਕ ਦੂਜੇ ਨੂੰ ਉਂਗਲ ਲਾਉਣੀ ਕੰਮ ਸ਼ਰੀਕਾਂ ਦਾ, ਮੈਂ ਸਦਕੇ ਕਹਿਣ ਸਿਆਣੇ ਦੱਸੋ ਸੱਚੀ ਗੱਲ ਵਿਚਾਰਦਾ।
ਸੱਚੀ ਗੱਲ ਵਿਚਾਰਦਾ, ਸੱਚੀ ਗੱਲ ਵਿਚਾਰਦਾ।
ਜਿਹੜਾ ਸ਼ਰੀਕ ਹੁੰਦਾ ਹੈ ਉਹ ਮਿੱਟੀ ਦਾ ਵੀ ਮਾੜਾ ਹੈ। ਇੱਕ ਸ਼ਰੀਕ ਇਕੱਲੀ ਬਰਾਤ ਨਹੀਂ ਲੈ ਕੇ ਆਉਂਦਾ, ਬਸ ਸਿਹਰੇ ਬੰਨ੍ਹ ਕੇ ਢੁਕਦਾ ਨਹੀਂ, ਨਹੀਂ ਕਸਰ ਕੋਈ ਨਹੀਂ ਛੱਡਦਾ। ਦੁਨੀਆ ਦਾ ਸਭ ਤੋਂ ਵੱਡਾ ਦੁਸ਼ਮਣ ਸ਼ਰੀਕ ਹੁੰਦਾ। ਸ਼ਰੀਕ ਕੌਣ ਹੈ? ਜਿਹੜਾ ਥੋੜਾ ਜਿਹਾ ਮੱਚਦਾ ਬਿਨਾਂ ਗੱਲ ਤੋਂ ਹੀ, ਨਾਲੇ ਚਾਹ ਪੀ ਜਾਂਦਾ ਹੁੰਦਾ ਵਿਹੜੇ 'ਚ ਬੈਠਣ ਵਾਲੇ ਘਰ ਵਾਲੀ ਨੂੰ ਕਹੂ, ਇਹਨੇ ਕੋਠੀ ਕਿਵੇਂ ਪਾ ਲਈ, ਇਹਦਾ ਮੁੰਡਾ ਕੈਨੇਡਾ ਕਿਵੇਂ ਉੱਠ ਗਿਆ, ਗੱਡੀ ਕਿਵੇਂ ਲਿਆਇਆ ਇਹ, ਐਵੇਂ ਝੁਰੀ ਜਾਂਦਾ ਫੇਰ ਦੇਣਾ ਬੈਠਾ ਉੱਥੇ। ਸੋ ਉਹ ਸ਼ਰੀਕ ਹੁੰਦਾ।